ਜਿਹੜੀ ਖਬਰ ਦੇ ਉੱਤੇ ਨਜ਼ਰ ਮਾਰਦੇ ਜਾਈਏ, coronavirus ਦੇ ਲਈ ਜਿਹੜੀ ਬਣਾਈ ਗਈ ਸੀਗੀ ਜੀ vaccine astrazeneca, ਉਹਨਾਂ ਨੇ ਜਿਹੜੀ ਆਪਣੀ vaccine ਆ ਉਹਨਾਂ ਨੂੰ ਵਾਪਸ ਲਿਆ ਆ। 3 ਅਰਬ ਤੋਂ ਵੱਧ ਲੋਕਾਂ ਦੇ ਉੱਤੇ ਇਹ ਜਿਹੜੇ ਟੀਕੇ ਲੱਗੇ ਸੀ। ਜਿਹੜੀ oxford astrazeneca ਕੋਵਿਡ ਦੀ ਜਿਹੜੀ vaccine ਆ, ਉਸ ਨੂੰ ਵਾਪਸ ਲੈ ਲਿਆ ਗਿਆ ਆ। astrazeneca ਨੇ ਕਿਹਾ ਵੀ ਇਹ ਜਿਹੜੀ vaccine ਹੁਣ ਉਹ ਇੱਕ ਵਪਾਰਕ ਕਮਰਸ਼ੀਅਲ ਉਹਨਾਂ ਦਾ ਇਹ ਇੱਕ ਫੈਸਲਾ ਹੈਗਾ ਆ। ਸੋ ਕਹਿੰਦੇ ਵੀ ਵੇਰੀਐਂਟ ਹੁਣ ਨਵੇਂ ਤੋਂ ਨਵੇਂ ਆ ਰਹੇ ਆ, ਸੋ ਹੁਣ ਨਵੀਆਂ ਅਪਡੇਟਡ vaccine ਦੇ ਉੱਤੇ ਜਿਹੜੀ ਡਿਮਾਂਡ ਆ ਉਹ ਸ਼ਿਫਟ ਹੋ ਗਈ ਆ, ਸੋ ਸਾਡੇ ਦੀ ਲੋੜ ਨਹੀਂ ਆ। ਇਹ ਵੀ ਦੱਸ ਜਾਏ ਵੀ ਇਸ vaccine ਨੇ ਜਿੱਥੇ ਲੱਖਾਂ ਹੀ ਜਿਹੜੀ ਮਿਲੀਅਨਸ ਆਫ ਲੋਕਾਂ ਦੀਆਂ ਕਹਿੰਦੇ ਜਾਨਾਂ ਬਚਾਈਆਂ ਪੈਂਡੈਮਿਕ ਦੇ ਦੌਰਾਨ, ਪਰ ਨਾਲ ਦੇ ਨਾਲ ਇਹਦੇ ਕਰਕੇ ਜਿਹੜੇ ਰੇਅਰ ਤੇ ਕਈ ਵਾਰੀ ਜਾਨਲੇਵਾ ਜਿਹੜੇ ਬਲੱਡ ਕਲੌਟ ਵੀ ਉਹ ਹੋਏ ਸੀਗੇ। ਸੋ ਇਹ ਜਿਹੜੀ ਰੇਸ ਆ ਹੁਣ ਕੋਵਿਡ ਦੀ ਜਿਹੜੀ ਉਸ ਦੇ ਵਿੱਚ vaccine ਦੀ, ਉਹ ਹੁਣ ਕਿਤੇ ਨਾ ਕਿਤੇ ਸਾਈਡ ਤੇ ਹੋ ਗਈ ਹੈ। ਯੂਨੀਵਰਸਿਟੀ ਆਫ ਆਕਸਫੋਰਡ ਨੇ ਜਿਹੜੀ ਕੋਵਿਡ ਦੀ vaccine ਆ ਉਹ ਰਿਕਾਰਡ ਤੋੜ ਟਾਈਮ ਦੇ ਵਿੱਚ ਬਣਾਈ ਸੀ, ਜਿਸ ਨੂੰ 10 ਸਾਲ ਲੱਗਦੇ ਆ। ਉਹਨਾਂ ਨੇ ਕਹਿੰਦੇ ਵੀ 10 ਮਹੀਨਿਆਂ ਦੇ ਵਿੱਚ vaccine ਬਣਾਈ ਸੀ। ਜਦ 2020 ਦੇ ਵਿੱਚ ਨਵੰਬਰ 'ਚ ਇਹ vaccine ਦਾ ਜਿਹੜਾ ਉਹ ਸਾਹਮਣੇ ਆਈ ਸੀ, ਤਾਂ ਇਹਨੂੰ vaccine ਫਾਰ ਦਾ ਵਰਲਡ ਕਰਕੇ ਜਿਹੜਾ ਉਹ ਗਰਦਾਨਿਆ ਗਿਆ ਸੀਗਾ। ਹੁਣ ਆਪਾਂ ਦੇਖ ਹੀ ਰਹੇ ਹਾਂ ਵੀ ਰੀਸੈਂਟਲੀ ਇਹ ਜਿਹੜੀਆਂ vaccines ਨੂੰ ਲੈ ਕੇ ਜਿਹੜਾ ਉਹ ਕਾਫੀ ਜ਼ਿਆਦਾ ਵਿਵਾਦ ਮੁੜ ਤੋਂ ਜਿਹੜਾ ਉਹ ਛਿੜ ਚੁੱਕਾ ਆ ਤੇ astrazeneca ਆਕਸਫੋਰਡ ਵਾਲਿਆਂ ਨੇ ਆਪਣੀ ਜਿਹੜੀ vaccine ਆ ਉਸ ਨੂੰ ਵਿਡਰਾ ਕਰ।